ਸ਼ਰਮਾ।
ਭਾਜੀ, ਕੀ ਦੁਕਾਨ ਸੀ, ਕਿਹੜੀ ਦੁਕਾਨ ਸੀ ਔਰ ਕਿਵੇਂ ਘਟਨਾ ਹੋਈ?
ਸੈਂਟਰੀ ਦੀ ਦੁਕਾਨ ਜੀ, ਪੇਂਟ ਵਗੈਰਾ ਸਾਰਾ ਕੁਝ ਸਮਾਨ ਰੱਖਿਆ ਹੈ।
ਸਮਾਨ ਸਰ ਜੋ ਘਰ ਕੋਠੀ
ਕਿੰਨੇ ਵਜੇ ਦੀ ਘਟਨਾ ਹੈ?
ਇਹ 3:30, 3 ਵਜੇ ਦੀ ਘਟਨਾ ਹੈ ਜੀ।
ਇਹ ਅੱਗ ਲੱਗੀ ਕਿਸ ਤਰ੍ਹਾਂ, ਕਾਰਨ ਕੀ ਹੈ?
ਇਹ ਸ਼ਾਰਟ ਸਰਕਟ ਨਾਲ ਸਰ, ਉੱਥੇ ਤਾਰਾਂ ਨੰਗੀਆਂ ਸੀ ਤੇ ਬਾਹਰ ਲੱਗੀਆਂ ਹੋਈਆਂ ਬਿਜਲੀ।
ਆ ਦੇਖੋ ਜੀ, ਕਿੰਨਾ ਤਾਰਾਂ ਦਾ ਜਾਲ ਹੈ, ਸ਼ਾਰਟ
ਦੁਕਾਨ ਤੇ ਮੌਜੂਦ ਨਹੀਂ ਸੀ?
ਨਹੀਂ ਨਹੀਂ, ਤਾਲਾ ਲਾ ਕੇ ਚਲੇ ਗਏ ਸੀ।
ਚਲੇ ਗਏ ਸੀ।
ਗਏ ਆ ਤੇ 5 ਮਿੰਟਾਂ ਬਾਅਦ ਹੀ ਕੋਲ ਆ ਗਈ।
ਕਰੋੜ 1.5 ਕਰੋੜ ਦਾ ਹੋ ਗਿਆ ਜੀ, ਕਰੋੜ ਤੋਂ ਉੱਤੇ ਹੀ ਹੋਇਆ।
ਇਹ ਦੁਕਾਨ ਕਿਸ ਚੀਜ਼ ਦੀ ਸੀ?
ਇਹ ਸੈਂਟਰੀ ਦੀ, ਪੇਂਟ ਦੀ ਤੇ ਹਾਰਡਵੇਅਰ, ਸਾਰਾ ਕੁਝ ਸਮਾਨ।
ਸਾਰਾ ਕੁਝ। ਜਿਸ ਤਰ੍ਹਾਂ ਤਸਵੀਰਾਂ ਦੇਖ ਰਹੇ ਹਾਂ, ਕੁਝ ਬਚਿਆ ਨਹੀਂ ਲੱਗ ਰਿਹਾ।
ਕੁਝ ਨਹੀਂ ਬਚਿਆ ਸਰ।
ਕੁਛ ਨਹੀਂ ਬਚਿਆ ਜੀ, ਸੜ ਕੇ
ਸੁਆਹ ਹੀ ਹੋ ਗਿਆ ਸਰ।
ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ, ਹੁਣ ਤੁਸੀਂ ਆਪ ਹੀ ਵੇਖ ਲਓ ਸਰ।
ਕਿੰਨਾ ਕੁ ਔਖਾ ਹੋ ਜਾਂਦਾ ਵੀ ਪਾਈ ਪਾਈ ਜੋੜ ਕੇ?
ਹਾਂਜੀ, ਮਸਾਂ ਅਸੀਂ ਤਾਂ ਲੋਨ ਲੈ ਕੇ ਕੰਮ ਚਲਾਇਆ ਸਰ।
ਇਹ ਵਿਚਾਰਿਆਂ ਨੇ ਲੋਨ ਲੈ ਕੇ ਤੇ ਇਹਨਾਂ ਦੀ
ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਰਾਹੁਲ ਸ਼ਰਮਾ ਹੈ ਜੀ।
ਰਾਹੁਲ ਜੀ, ਕੀ ਘਟਨਾ ਕੀ ਵਾਪਰੀ?
ਸਰ, ਇਹ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਹੋ ਗਿਆ ਸਰ। ਉਹਦੀ ਵਜ੍ਹਾ ਨਾਲ ਦੁਕਾਨ 'ਚ ਅੱਗ ਲੱਗ ਗਈ ਸਰ। ਉਹ ਇੰਨੀ ਕੁ ਜ਼ਿਆਦਾ ਵੱਧ ਗਈ, ਸੰਭਾਲੀ ਨਹੀਂ ਗਈ ਸਰ, ਤੇ ਉਸ ਦੀ ਵਜ੍ਹਾ ਨਾਲ ਸਰ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਜੀ।
ਰਾਹੁਲ ਜੀ, ਕਿਸ ਚੀਜ਼ ਦੀ ਦੁਕਾਨ ਸੀ ਇਹ?
ਸਰ, ਆਪਣੀ ਪੇਂਟ ਦੀ, ਸੈਂਟਰੀ ਦੀ, ਸਾਰਾ ਹੀ ਸਮਾਨ ਟੋਟਲੀ ਸਰ ਆਪਣੇ ਕੋਲ ਮਿਲਦਾ ਹੈ। ਹਾਰਡਵੇਅਰ ਦਾ ਵੀ ਸਾਰਾ ਟੋਟਲੀ ਸਮਾਨ ਹੀ ਆਪਣੇ ਕੋਲ ਹੁੰਦਾ ਸੀ ਸਰ।
ਹੁਣ ਕੁਝ ਬਚਿਆ ਦੁਕਾਨ?
ਸਰ, ਨਹੀਂ ਜੀ, ਸਾਰਾ ਸੜ ਕੇ ਸੁਆਹ ਹੋ ਗਿਆ ਸਰ ਜੀ।
ਇਹ ਅੱਗ ਕੱਲੀ ਤੁਹਾਡੀ ਦੁਕਾਨ ਤੇ ਹੀ ਲੱਗੀ ਜਾਂ ਉੱਪਰ ਵੀ?
ਸਰ, ਉੱਪਰ ਤੱਕ ਪਹੁੰਚੀ ਹੈ ਜੀ ਅੱਗ।
ਹੁਣ ਅੱਗ ਤੇ ਕਾਬੂ ਪਾ ਲਿਆ?
ਸਰ, ਹਾਂਜੀ ਹਾਂਜੀ, ਫਾਇਰ ਬ੍ਰਿਗੇਡ ਵਾਲਿਆਂ ਨੇ ਪਾਇਆ ਜੀ। ਹਾਂ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਸਰ, ਨੁਕਸਾਨ ਤਾਂ ਸਰ 1.5 ਕਰੋੜ ਤੋਂ ਵੀ ਉੱਤੇ ਦਾ ਹੋ ਗਿਆ ਜੀ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ।
ਭਾਜੀ, ਕੀ ਨਾਮ ਆ ਤੁਹਾਡਾ, ਕੀ ਘਟਨਾ ਕੀ ਹੋਈ?
ਮੈਂ ਸਤਨਾਮ ਸਿੰਘ ਜੀ, ਮੈਂ ਇਸ ਵਾਰਡ ਦਾ ਐਮਸੀ ਹਾਂ। ਐਮਸੀ ਤਾਂ ਬਾਅਦ ਚ ਹੀ, ਮੇਰੇ ਪਹਿਲਾਂ ਭਰਾ ਨੇ ਜੀ, ਮੇਰਾ ਇਹ ਪਰਿਵਾਰ ਹੈ। ਲੇਕਿਨ ਇਸ ਦੁਕਾਨ ਦੇ ਵਿੱਚ ਮੈਨੂੰ ਕੋਈ 3:30 ਵਜੇ ਮੇਰੇ ਛੋਟੇ ਭਰਾ ਦੀ ਨਾਲ ਦੀ ਦੁਕਾਨ ਹੈ, ਮੈਨੂੰ ਉਹਨਾਂ ਦਾ ਫੋਨ ਆਇਆ, ਫਟਾਫਟ ਜਲਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕਰੋ। ਮੈਂ ਫਟਾਫਟ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ 5 ਮਿੰਟਾਂ ਬਾਅਦ ਆ ਗਈ। ਫਿਰ ਬਿਜਲੀ ਬੋਰਡ ਐਸਡੀਓ ਨੂੰ ਫੋਨ ਕੀਤਾ ਤੇ ਉਹਨਾਂ ਨੇ, ਐਸਡੀਓ ਨੇ ਫਟਾਫਟ ਲਾਈਟ ਬੰਦ ਕਰਾਤੀ। ਲੇਕਿਨ ਆਂਦੇ ਨੂੰ ਇੰਨੀ ਕੁ ਲਾਈਟ, ਇੰਨੀ ਕੁ ਅੱਗ ਵਿੱਚੋਂ ਨਿਕਲੀ ਸੀ, ਇੰਨੀ ਕੁ ਜ਼ਿਆਦਾ, ਜਿਵੇਂ ਕੋਈ ਬੰਬ ਚੱਲ ਰਿਹਾ ਹੁੰਦਾ ਹੈ, ਇਸ ਤਰ੍ਹਾਂ ਆਵਾਜ਼ ਆ ਰਹੀ ਸੀਗੀ। ਲੇਕਿਨ ਆਂਦੇ ਨੇ ਉਹਨਾਂ ਦੀ ਭਾਂਗ ਫਾਇਰ ਬ੍ਰਿਗੇਡ ਆਉਣ ਦੇ ਬਾਅਦ ਉਹਦੇ ਉਹਨਾਂ ਫਟਾਫਟ ਲਾ ਕੇ ਤੇ ਉਹਨਾਂ ਉਹ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਅੱਗ ਤੇ ਕਾਬੂ ਪਾਉਣ ਦੇ ਵਿੱਚ ਥੋੜਾ ਜਿਹਾ ਸਾਨੂੰ ਥੋੜਾ ਲੈ ਜਿਹਾ, ਲੇਕਿਨ ਅੱਗ ਅੰਦਰ ਅੰਦਰ ਫੈਲਦੀ ਫੈਲਦੀ ਜ਼ਿਆਦਾ ਫੈਲ ਗਈ। ਲੇਕਿਨ ਫਿਰ ਵੀ 1 ਘੰਟਾ ਲੱਗਾ ਪੂਰਾ, ਘੰਟੇ ਤੋਂ ਬਾਅਦ ਅੱਗ ਸ਼ਾਂਤ ਹੋ ਗਈ ਹੈ। ਲੇਕਿਨ ਨੁਕਸਾਨ ਇਸ ਭਰਾ ਦਾ ਬਹੁਤ ਜ਼ਿਆਦਾ ਹੋਇਆ ਹੈ। ਛੋਟੀ ਜਿਹੀ ਦੁਕਾਨ ਸੀ, ਛੋਟੀ ਦੁਕਾਨ ਤੋਂ ਹੌਲੀ ਹੌਲੀ ਲੋਨ ਲੈ ਕੇ ਕਈ ਕੁਝ ਕਰਕੇ ਵਿਚਾਰਿਆਂ ਨੇ ਵੀ ਇਹ ਦੁਕਾਨ ਬਣਾਈ ਸੀਗੀ। ਅੱਜ ਦੁਕਾਨ ਦਾ ਬਿਲਕੁਲ ਸੜ ਕੇ ਬਿਲਕੁਲ ਹੀ ਸੁਆਹ ਹੀ ਹੋ ਗਈ ਹੈ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਵਿਚਾਰੇ ਇਹਨਾਂ ਗਰੀਬਾਂ ਦਾ ਕੋਈ ਨਾ ਇਹਨਾਂ ਦਾ ਸਹਾਰਾ ਬਣੇ ਤੇ ਨਾਲ ਇਹਨਾਂ ਦਾ ਸਾਥ ਦੇਵੇ, ਸਰਕਾਰ ਸਾਥ ਦੇਵੇ। ਤੇ ਬਿਜਲੀ ਬੋਰਡ ਦਾ ਵੀ ਅਸੀਂ ਇਹੋ ਧਿਆਨ ਰੱਖਦੇ ਵੀ ਵੇਖੋ ਬਿਜਲੀ ਆ ਵੇਖੋ ਕਿੰਨੀਆਂ ਤਾਰਾਂ ਬਿਜਲੀ ਬੋਰਡ ਦੀਆਂ ਸਭ ਇਸ ਵਜ੍ਹਾ ਕਰਕੇ ਸਾਰੀ ਇਹ ਸਰਕਟ ਹੋਇਆ ਜੀ ਸਾਰਾ।
ਭਾਜੀ, ਕੀ ਨਾਮ ਕੀ ਤੁਹਾਡਾ?
ਹਾਂਜੀ, ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਗਗਨ ਜੀ, ਅੱਗ ਲੱਗੀ ਸੀ, ਕੀ ਹਾਲਾਤ ਸੀ?
ਅੱਗ ਤਾਂ ਜਦੋਂ ਅਸੀਂ ਆਈ, ਸਾਨੂੰ ਫੋਨ ਆਇਆ ਸੀ, ਅਸੀਂ 1 ਤੋਂ 2 ਮਿੰਟਾਂ ਦੇ ਵਿੱਚ ਗੱਡੀਆਂ ਲੈ ਕੇ ਇੱਥੇ ਪਹੁੰਚ ਗਏ ਹਾਂ ਜੀ। ਤੇ ਆਣ ਕੇ ਜਦੋਂ ਪਤਾ ਲੱਗਾ, ਕਹਿੰਦੇ ਸ਼ਾਰਟ ਸਰਕਟ ਤੋਂ ਅੱਗ ਲੱਗੀ ਹੈ ਜੀ। ਨੁਕਸਾਨ ਤਾਂ ਇਹਨਾਂ ਦਾ ਹੋਇਆ ਬਹੁਤ ਜ਼ਿਆਦਾ, ਪਰ ਅਸੀਂ ਮੌਕੇ ਤੇ ਆਣ ਕੇ ਅੱਗ ਤੇ ਕਾਬੂ ਪਾਇਆ ਜੀ। ਅੱਗ ਥੱਲੇ ਸੀ, ਉੱਪਰ ਤੱਕ ਵੀ ਅੱਗ ਤਾਂ ਗਈ ਏ। ਦੁਕਾਨ ਬੰਦ ਸੀ ਕਿਉਂਕਿ ਅੱਜ ਸੰਡੇ ਕਰਕੇ ਦੁਕਾਨ ਬੰਦ ਕਰਕੇ ਚਲੇ ਗਏ ਨੇ। ਬਾਅਦ ਚੋਂ ਆਂਢ ਗੁਆਂਢ ਨੇ ਦੱਸਿਆ ਵੀ ਅੱਗ ਲੱਗੀ ਹੋਈ।
ਤੁਸੀਂ ਆਏ, ਅੱਗ ਕਿੰਨੀ ਕੀ ਸੀ?
ਅੱਗ ਉਦੋਂ ਚੱਲਦੀ ਪਈ ਸੀ ਜਦੋਂ ਅਸੀਂ ਆਏ ਸੀ।
ਕਿੰਨੀਆਂ ਗੱਡੀਆਂ ਜਿਹੜੀਆਂ ਫਾਇਰ?
ਆਪਣੀਆਂ ਜੀ ਤਿੰਨ ਗੱਡੀਆਂ ਮੌਕੇ ਸੱਦੀਆਂ, ਦੋ ਆਪਣੀਆਂ ਫਿਰੋਜ਼ਪੁਰ ਦੀਆਂ ਸੀ, ਇੱਕ ਆਪਣੇ ਕੈਂਟ ਤੋਂ ਮੰਗਾਈ ਹੈ।
ਹੁਣ ਅੱਗ ਤੇ ਕਾਬੂ ਪਾ ਲਿਆ?
ਹਾਂਜੀ, ਅੱਗ ਤੇ ਕਾਬੂ ਪਾਤਾ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ।